ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਰਾਮ ਮੰਦਿਰ ਬਾਰੇ, ਜੋ ਕਿ ਰਾਮ ਮੰਦਿਰ ਕਿੱਥੇ ਹੈ ਜਾਂ ਇਹ ਕਿਉਂ ਬਣਾਇਆ ਗਿਆ। ਰਾਮ ਮੰਦਿਰ ਹਿੰਦੂਆਂ ਦਾ ਇੱਕ ਮਹੱਤਵਪੂਰਨ ਮੰਦਿਰ ਮੰਨਿਆ ਜਾਂਦਾ ਹੈ, ਜੋ ਇਸ ਟਾਈਮ ਇਹ ਮੰਦਿਰ ਉੱਤਰ ਪ੍ਰਦੇਸ਼ ਦੇ ਅਯੋਧਿਆ 'ਚ ਹੈ। ਇਹ ਮੰਦਿਰ ਦਾ ਉਹ ਸਥਾਨ 'ਚ ਬਣਾਇਆ ਗਿਆ ਜਿੱਥੇ ਕਹਿੰਦੇ ਨੇ ਕਿ ਹਿੰਦੂ ਧਰਮ ਦੇ ਪ੍ਰਮੁੱਖ ਦੇਵਤਾ ਰਾਮ ਦਾ ਜਨਮ ਸਥਾਨ ਹੈ। ਰਾਮ ਦਾ ਜਨਮ ਸਥਾਨ ਮੰਨਿਆ ਗਿਆ ਹੈ ਇਸ ਜਗ੍ਹਾ 'ਤੇ। ਇਸ ਮੰਦਿਰ ਵਾਲੀ ਜਗ੍ਹਾ 'ਤੇ ਪਹਿਲਾਂ ਇੱਕ ਬਾਬਰੀ ਮਸਜਿਦ ਸੀ, ਜਿਹਦਾ ਨਿਰਮਾਣ ਇੱਕ ਗੈਰ ਇਸਲਾਮੀ ਢਾਂਚੇ ਨਾਲ ਕੀਤਾ ਗਿਆ ਸੀ। ਸੁਪਰੀਮ ਕੋਰਟ ਨੇ 2019 'ਚ ਇਹ ਰੌਲੇ ਵਾਲੀ ਜ਼ਮੀਨ ਦਾ ਫੈਸਲਾ ਸੁਣਾਇਆ ਅਤੇ ਉੱਥੇ ਫੈਸਲਾ ਹੋਇਆ ਕਿ ਇਹ ਜਗ੍ਹਾ ਹਿੰਦੂਆਂ ਦੀ ਹੈ। ਉਸ ਤੋਂ ਬਾਅਦ ਇਸ ਜਗ੍ਹਾ 'ਤੇ ਰਾਮ ਮੰਦਿਰ ਬਣਾਇਆ ਗਿਆ ਅਤੇ ਮੁਸਲਮਾਨਾਂ ਨੂੰ ਮਸਜਿਦ ਬਣਾਉਣ ਵਾਸਤੇ ਇੱਕ ਅਲੱਗ ਤੋਂ ਜਗ੍ਹਾ ਦਾ ਟੁਕੜਾ ਦੇ ਦਿੱਤਾ ਸੀ। ਅਤੇ ਇਸ ਜਗ੍ਹਾ ਨਾਲ ਇਹ 5 ਅਗਸਤ 2020 ਨੂੰ ਇਹਦਾ ਨਿਰਮਾਣ ਦੀ ਸ਼ੁਰੂਆਤ ਕੀਤੀ ਗਈ ਅਤੇ 22 ਜਨਵਰੀ 2024 ਨੂੰ ਇਹਦਾ ਉਦਘਾਟਨ ਕੀਤਾ ਗਿਆ। ਇਸ ਮੰਦਿਰ ਨਾਲ ਭਾਜਪਾ ਸਰਕਾਰ ਜੁੜੀ ਹੋਈ ਹੈ, ਇਸ ਕਰਕੇ ਕਈ ਵਾਰ ਇਹ ਮੰਦਿਰ ਵਿਵਾਦਾਂ 'ਚ ਆਇਆ, ਕਿਉਂਕਿ ਕਹਿੰਦੇ ਨੇ ਕਿ ਭਾਜਪਾ ਸਰਕਾਰ ਨੇ ਰਾਮ ਮੰਦਿਰ ਦੇ ਨਾਮ 'ਤੇ ਵੋਟਾਂ ਲੈ ਲਈਆਂ ਹਿੰਦੂਆਂ ਦੀਆਂ, ਅਤੇ ਇਸ ਕਰਕੇ ਇਹ ਜ਼ਿਆਦਾਤਰ ਵਿਵਾਦਾਂ 'ਚ ਰਿਹਾ। ਰਾਮ ਮੰਦਿਰ ਬਾਰੇ ਹੋਰ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰੋ। ਧੰਨਵਾਦ।